Haryana ਦੇ ਵਿੱਚ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸੀਐਮ ਕੇਜਰੀਵਾਲ ਦੀ ਪਤਨੀ ਦੇ ਵੱਲੋਂ ਪੰਜ ਗਰੰਟੀਆਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜੇਕਰ ਪਹਿਲੀ ਗਰੰਟੀ ਦੀ ਗੱਲ ਕੀਤੀ ਜਾਵੇ ਤਾਂ ਉਹ ਹੈ ਸਿਹਤ ਨੂੰ ਲੈ ਕੇ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਸਰਕਾਰੀ ਹਸਪਤਾਲ ਨੇ ਉੱਥੇ ਮਰੀਜ਼ਾਂ ਨੂੰ ਮੁਫਤ ਦਵਾਈ ਮਿਲੇਗੀ। ਤਾਂ ਹੁਣ ਨਾਲ ਦੀ ਨਾਲ ਅਸੀਂ ਗੱਲ ਕਰ ਲੈਂਦੇ ਹਾਂ ਪੰਜਾਬ ਦੇ ਹਸਪਤਾਲਾਂ ਦੀ ਵੀ, ਜਿੱਥੇ ਕਿ ਮਰੀਜ਼ ਤਾਂ ਨਜ਼ਰ ਆਉਂਦੇ ਹੀ ਨੇ ਤੇ ਦਵਾਈਆਂ ਵੀ ਸ਼ਾਇਦ ਫ੍ਰੀ ਮਿਲ ਜਾਂਦੀਆਂ ਹੋਣ, ਪਰ ਡਾਕਟਰ ਕਿਤੇ ਨਾ ਕਿਤੇ ਸਰਕਾਰੀ ਹਸਪਤਾਲਾਂ 'ਚੋਂ ਗਾਇਬ ਵੇਖੇ ਗਏ। ਤਾਂ ਹੁਣ ਗਰੰਟੀ ਦਾ ਐਲਾਨ ਹੋ ਚੁੱਕਿਆ ਹੈ ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਦਵਾਈਆਂ ਨੂੰ ਲੈ ਕੇ। ਤਾਂ ਕੁਝ ਮਰੀਜ਼ਾਂ ਦੀ ਅਜਿਹੀਆਂ ਤਸਵੀਰਾਂ ਪੰਜਾਬ ਦੇ ਵਿੱਚ ਨਜ਼ਰ ਆਈਆਂ ਸੀ ਜੋ ਕਿ ਬਾਹਰ ਰੁਲਦੇ ਹੋਏ ਵੇਖੇ ਗਏ ਸੀ, ਇਨਫਰਾਸਟ੍ਰਕਚਰ ਦੀ ਕਮੀ ਵੀ ਪਾਈ ਗਈ ਸੀ। ਤਾਂ ਅਸੀਂ ਸਾਈਡ ਬਾय ਸਾਈਡ ਇਸ ਨੂੰ ਕੰਪੇਅਰ ਤਾਂ ਕਰ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਵੀ ਬਦਲਾਵ ਦੀ ਨੀਤੀ ਦੇ ਤਹਿਤ ਕੁਝ ਗਰੰਟੀਆਂ ਦਾ ਐਲਾਨ ਹੋਇਆ ਸੀ, ਪਰ ਹਮੇਸ਼ਾ ਹੀ ਜਿਵੇਂ ਪਬਲਿਕ ਕਹਿੰਦੀ ਹੈ ਕਿ ਵੋਟਾਂ ਦੇ ਮੱਦੇਨਜ਼ਰ ਇਹ ਐਲਾਨ ਕੀਤੇ ਜਾਂਦੇ ਨੇ, ਪਰ ਜਦੋਂ ਗਰਾਊਂਡ ਜ਼ੀਰੋ ਤੇ ਇਹਨੂੰ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਉਹ ਇੰਪਲੀਮੈਂਟ ਨਹੀਂ ਹੁੰਦੇ। ਤਾਂ ਹਰਿਆਣਾ ਦੇ ਵਿੱਚ ਵੀ ਹੁਣ ਚੋਣਾਂ ਦੇ ਮੱਦੇਨਜ਼ਰ ਇਹ ਗਰੰਟੀਆਂ ਦਾ ਐਲਾਨ ਹੋ ਰਿਹਾ ਹੈ, ਇਸ ਲਈ ਨਾਲ ਦੀ ਨਾਲ ਇਸ ਨੂੰ ਕੰਪੇਅਰ ਕਰਨਾ ਉਨਾ ਹੀ ਜ਼ਿਆਦਾ ਜ਼ਰੂਰੀ ਬਣ ਜਾਂਦਾ ਹੈ। ਤਾਂ ਹੁਣ ਦੂਸਰੀ ਗਰੰਟੀ ਦੀ ਅਸੀਂ ਗੱਲ ਕਰਦੇ ਹਾਂ ਜੋ ਕਿ ਸਿੱਖਿਆ ਦਾ ਮਿਆਰ ਉੱਚਾ ਚੱਕਣ ਦੀ ਹੈ। ਦਿੱਲੀ ਦੇ ਸਕੂਲਾਂ ਦੀ ਤਰਜ਼ ਤੇ ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਸਿੱਖਿਆ ਦਾ ਮਿਆਰ ਹੈ, ਸਰਕਾਰੀ ਸਕੂਲਾਂ ਦਾ ਜਿਹੜਾ ਲੈਵਲ ਹੈ, ਉਹਨੂੰ ਅਪ ਕੀਤਾ ਜਾਵੇਗਾ, ਪਰ ਕਿਤੇ ਨਾ ਕਿਤੇ ਪੰਜਾਬ ਦੇ ਸਕੂਲ ਭਾਰੀ ਮੀਂਹ ਦੇ ਚੱਲਦਿਆਂ ਜਿਹੜੇ ਨੇ ਪਾਣੀ 'ਚ ਹੀ ਤੈਰਦੇ ਨਜ਼ਰ ਆਏ ਤੇ ਕਿਤੇ ਨਾ ਕਿਤੇ ਬੱਚੇ ਨੇ ਜਿਹੜੇ ਉਹ ਪੜ੍ਹਦੇ ਤਾਂ ਉੱਥੇ ਨਾ ਹੋਣ, ਪਰ ਉਹ ਕਿਸ਼ਤੀਆਂ ਚਲਾਉਂਦੇ ਨਜ਼ਰ ਆ ਰਹੇ ਸੀ। ਸੋ ਕਿਤੇ ਨਾ ਕਿਤੇ ਸਰਕਾਰੀ ਸਕੂਲਾਂ ਦਾ ਜਿਹੜਾ ਲੈਵਲ ਹਾਈ ਅਪ ਕਰਨ ਦੀ ਗੱਲ ਕੀਤੀ ਗਈ ਸੀ, ਉਸ ਤੋਂ ਕੰਟਰੇਰੀ ਤਸਵੀਰਾਂ ਜਿਹੜੀਆਂ ਸਰਕਾਰੀ ਸਕੂਲ ਦੀਆਂ ਸਾਹਮਣੇ ਆ ਰਹੀਆਂ ਸੀ। ਤਾਂ ਹੁਣ ਸੁਨੀਤਾ ਕੇਜਰੀਵਾਲ ਦੇ ਵੱਲੋਂ ਇਹ ਦੂਸਰਾ ਐਲਾਨ ਕੀਤਾ ਗਿਆ ਸਿੱਖਿਆ ਦੇ ਮਿਆਰ ਨੂੰ ਲੈ ਕੇ, ਤੇ ਨਾਲ ਦੀ ਨਾਲ ਫੀਸਾਂ ਬਾਰੇ ਵੀ ਕਿਹਾ ਕਿ ਜਿਹੜੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੀਸਾਂ ਵਧੇਰੇ ਲਿੱਤੀਆਂ ਜਾਂਦੀਆਂ ਨੇ ਤਾਂ ਉਸ ਤੇ ਵੀ ਜਿੱਥੇ ਸ਼ਿਕੰਜਾ ਕੱਸਿਆ ਜਾਵੇਗਾ, ਉੱਥੇ ਹੀ ਜਿਹੜੇ ਸਰਕਾਰੀ ਸਕੂਲ ਨੇ ਹੁਣ ਉਹਨਾਂ ਦੇ ਵਿੱਚ ਜਿਹੜੇ ਨੇ ਪੇਰੈਂਟਸ ਰੁਖ ਕਰਨਗੇ ਕਿਉਂਕਿ ਉਹਨਾਂ ਦਾ ਲੈਵਲ ਇੰਨਾ ਅਪ ਕਰ ਦਿੱਤਾ ਜਾਵੇਗਾ। ਸੋ ਹੁਣ ਪੰਜਾਬ ਦੇ ਸਕੂਲਾਂ ਦਾ ਲੈਵਲ ਕਿੰਨਾ ਕੁ ਅਪ ਹੈ? ਸਰਕਾਰੀ ਸਕੂਲ ਦੀਆਂ ਬੀਤੇ ਸਮੇਂ ਦੇ ਵਿੱਚ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਕਿ ਟੀਚਰਸ ਨੇ ਆਪ ਕੈਮਰੇ ਮੂਹਰੇ ਇਹ ਬਿਆਨ ਕੀਤਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਇਸ ਵਕਤ ਐਜੂਕੇਸ਼ਨ ਹੈ ਜਿਹੜਾ ਸਟੱਡੀ ਦਾ ਕੀ ਲੈਵਲ ਹੈ। ਫਿਲਹਾਲ ਜਿਹੜੇ ਬੱਚੇ ਨੇ ਉਹ ਸਕੂਲ ਹੀ ਨਹੀਂ ਆ ਰਹੇ ਕਿਉਂਕਿ ਭਾਰੀ ਮੀਂਹ ਦੇ ਚੱਲਦੇ ਸਕੂਲ ਪਾਣੀ 'ਚ ਤੈਰਨ ਲੱਗ ਪਏ ਨੇ। ਸੋ ਹੁਣ ਤੋਂ ਹੁਣ ਜਿਹੜੀ ਗਰਾਊਂਡ ਜ਼ੀਰੋ ਦੀ ਰਿਪੋਰਟ ਹੈ ਉਹ ਦੱਸਣੀ ਤਾਂ ਜ਼ਰੂਰੀ ਬਣ ਜਾਂਦੀ ਹੈ ਕਿਉਂਕਿ ਵੋਟਾਂ ਦੇ ਮੱਦੇਨਜ਼ਰ ਹਮੇਸ਼ਾ ਹੀ ਸਿਆਸਤਦਾਨ ਨੇ ਜਿਹੜੇ ਉਹ ਐਲਾਨ ਤਾਂ ਕਰਦੇ ਨੇ, ਪਰ ਕਿਤੇ ਨਾ ਕਿਤੇ ਉਹ ਤੋਂ ਬਾਅਦ ਗਰਾਊਂਡ ਜ਼ੀਰੋ ਤੇ ਉਸਦੀ ਰਿਐਲਿਟੀ ਜਿਹੜਾ ਚੈੱਕ ਹੁੰਦਾ ਹੈ ਤਾਂ ਉਹ ਕਿਤੇ ਨਾ ਕਿਤੇ ਖਰੇ ਸਾਬਤ ਨਹੀਂ ਹੁੰਦੇ। ਤਾਂ ਹੁਣ ਤੀਸਰੀ ਗਰੰਟੀ ਦੀ ਗੱਲ ਕਰਦੇ ਹਾਂ, ਹਜ਼ਾਰ ਰੁਪਏ ਵਾਲੀ ਗਰੰਟੀ, ਜਿਸ ਦਾ ਕਿ ਬੇਸਬਰੀ ਦੇ ਨਾਲ ਪੰਜਾਬ ਦੀ ਔਰਤਾਂ ਇੰਤਜ਼ਾਰ ਕਰ ਰਹੀਆਂ ਨੇ ਜਦੋਂ ਦੀਆਂ ਚੋਣਾਂ ਹੋਈਆਂ। ਬਦਲਾਵ ਦੀ ਨੀਤੀ ਦੇ ਤਹਿਤ ਤਾਂ ਹੋ ਸਕਦਾ ਸੀ ਔਰਤਾਂ ਨੂੰ ਲੱਗਿਆ ਕਿ ਕਿਤੇ ਨਾ ਕਿਤੇ ਉਹਨਾਂ ਦੇ ਅਕਾਊਂਟ 'ਚ ਹਜ਼ਾਰ ਰੁਪਏ ਜ਼ਰੂਰ ਆਉਣਗੇ, ਪਰ ਅਜਿਹਾ ਵੇਖਣ ਨੂੰ ਨਹੀਂ ਮਿਲਿਆ। ਸੋ ਤੀਸਰੀ ਗਰੰਟੀ ਦਾ ਐਲਾਨ ਹੋਇਆ ਹੈ, ਹਜ਼ਾਰ ਰੁਪਏ ਜਿਹੜੇ ਨੇ ਖਾਤੇ 'ਚ ਆਉਣਗੇ ਹਰਿਆਣੇ ਦੇ ਵਿੱਚ ਔਰਤਾਂ ਦੇ, ਪਰ ਅਜਿਹਾ ਵੇਖਣ ਨੂੰ ਮਿਲੇਗਾ ਜਾਂ ਫਿਰ ਨਹੀਂ, ਇਹ ਤਾਂ ਵੇਖਣਾ ਹੋਵੇਗਾ ਜਦੋਂ ਚੋਣਾਂ ਦੇ ਵਿੱਚ ਪਾਰਟੀ ਜਿੱਤ ਜਾਂਦੀ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ। ਸੋ ਹੁਣ ਚੌਥੀ ਜੇਕਰ ਗਰੰਟੀ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਪਹਿਲੀਆਂ ਤਿੰਨ ਗਰੰਟੀਆਂ ਨੇ ਉਹ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਵੱਲੋਂ, ਸੀਐਮ ਮਾਨ ਦੇ ਵੱਲੋਂ ਚੋਣਾਂ ਦੇ ਮੱਦੇਨਜ਼ਰ ਦਿੱਤੀਆਂ ਜਾਂਦੀਆਂ ਨੇ। ਤਾਂ ਹੁਣ ਚੌਥੀ ਗਰੰਟੀ ਦੀ ਗੱਲ ਕਰਦੇ ਹਾਂ, ਜੋ ਕਿ ਗਰਮੀ ਦੇ ਵਿੱਚ ਬਹੁਤ ਖਾਸਮ ਖਾਸ ਹੈ, ਕਿਉਂਕਿ ਬਿਜਲੀ ਨੂੰ ਲੈ ਕੇ ਹੁਣ ਐਲਾਨ ਹੋਇਆ ਹੈ ਕਿ ਬਿਜਲੀ ਦੇ ਕੱਟ ਨਹੀਂ ਲੱਗਣਗੇ, ਪਰ ਪੰਜਾਬ ਦੀ ਜਨਤਾ ਗਰਮੀ ਦੇ ਵਿੱਚ ਤਰਾਹ ਤਰਾਹ ਕਰਦੀ ਹੋਈ ਨਜ਼ਰ ਆਈ ਹੈ। ਕੱਟ ਵੀ ਲੱਗ ਰਹੇ ਨੇ ਤੇ ਲੋਕ ਗਰਮੀ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਨੇ। ਜੇ ਇੰਦਰ ਦੇਵਤਾ ਨਾ ਖੁਸ਼ ਹੁੰਦਾ, ਮਾਨਸੂਨ ਦਸਤਕ ਨਾ ਦਿੰਦੀ, ਤਾਂ ਕਿਤੇ ਨਾ ਕਿਤੇ ਗਰਮੀ ਦੇ ਨਾਲ ਜਿਹੜੇ ਨੇ ਲੋਕਾਂ ਦੇ ਕੰਮਕਾਜ ਵੀ ਠੱਪ ਹੋ ਜਾਣੇ ਸੀ ਤੇ ਉਹਨਾਂ ਦੀ ਮੁਸੀਬਤਾਂ 'ਚ ਵਾਧਾ ਵੀ ਹੋਣਾ ਸੀ। ਸੋ ਕਿਤੇ ਨਾ ਕਿਤੇ ਇੰਦਰ ਦੇਵਤਾ ਤਾਂ ਜ਼ਰੂਰ ਖੁਸ਼ ਹੋਏ, ਪਰ ਬਿਜਲੀ ਨੂੰ ਲੈ ਕੇ ਫਿਲਹਾਲ ਪੰਜਾਬ ਦੇ ਵਿੱਚ ਕੋਈ ਖਾਸ ਚੇਂਜ ਵੇਖਣ ਨੂੰ ਨਹੀਂ ਮਿਲਿਆ। ਕੱਟ ਨੇ ਜਿਹੜੇ ਉਹ ਲਗਾਤਾਰ ਹੀ ਲੱਗੀ ਜਾ ਰਹੇ ਨੇ। ਤਾਂ ਇਹ ਹੁਣ ਚਾਰ ਜਿਹੜੇ ਖਾਸਮ ਖਾਸ ਗਰੰਟੀਆਂ ਸੀ, ਉਸ ਦਾ ਸਾਈਡ ਬਾਈ ਸਾਈਡ ਅਸੀਂ ਕੰਪੇਅਰ ਕੀਤਾ, ਪੰਜਾਬ ਦੇ ਵਿੱਚ ਕਿੰਨੀਆਂ ਕੁ ਇੰਪਲੀਮੈਂਟ ਹੋਈਆਂ ਤੇ ਗਰਾਊਂਡ ਜ਼ੀਰੋ ਤੇ ਇਸ ਦੀ ਰਿਐਲਿਟੀ ਕੀ ਆ। ਹੁਣ ਅਸੀਂ ਪੰਜਵੀਂ ਗਰੰਟੀ ਦੀ ਗੱਲ ਕਰਦੇ ਹਾਂ, ਜੋ ਕਿ ਰੋਜ਼ਗਾਰ ਨੂੰ ਲੈ ਕੇ ਹੈ। ਫਿਲਹਾਲ ਰੋਜ਼ਗਾਰ ਨੂੰ ਲੈ ਕੇ ਐਲਾਨ ਵੀ ਹੋਏ ਤੇ ਜਿਹੜੀ ਨੌਕਰੀਆਂ ਨੇ ਉਹ ਦੱਸੀਆਂ ਜ਼ਰੂਰ ਗਈਆਂ ਬਿਆਨਾਂ ਦੇ ਵਿੱਚ, ਰੈਲੀਆਂ ਦੇ ਵਿੱਚ, ਪਰ ਕਿਤੇ ਨਾ ਕਿਤੇ ਅਜਿਹੀਆਂ ਰਿਪੋਰਟਾਂ ਵੀ ਸਾਹਮਣੇ ਆਈਆਂ ਜਿੱਥੇ ਕਿ ਜਿਹੜਾ ਅਸੀਂ ਰਿਐਲਿਟੀ ਚੈੱਕ ਜਦੋਂ ਕੀਤਾ ਗਿਆ ਤਾਂ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਅੰਕੜੇ ਸੀ ਜਿਹੜੇ ਉਹ ਪ੍ਰੂਵ ਨਹੀਂ ਕਰ ਸਕੇ ਕਿ ਜਿਹੜੀਆਂ ਨੌਕਰੀਆਂ ਨੇ ਉਹ ਰੀਅਲ ਦੇ ਵਿੱਚ ਮਿਲੀਆਂ ਨੇ। ਤੋ ਰੋਜ਼ਗਾਰ ਨੂੰ ਲੈ ਕੇ ਐਲਾਨ ਹੋਇਆ ਕਿ ਰੋਜ਼ਗਾਰ ਨੇ ਜਿਹੜਾ ਉਹ ਮੁਹੱਈਆ ਕਰਾਇਆ ਜਾਏਗਾ, ਪਰ ਦੂਜੇ ਪਾਸੇ ਜੇਕਰ ਅਸੀਂ ਪੰਜਾਬ ਦੀ ਨੌਜਵਾਨ ਪਨੀਰੀ ਦੀ ਗੱਲ ਕਰੀਏ, ਜੇਕਰ ਸਟੇਟ ਦੇ ਵਿੱਚ ਰੋਜ਼ਗਾਰ ਹੋਵੇ ਤਾਂ ਫਿਰ ਬੰਦਾ ਬਾਹਰ ਕਿਉਂ ਜਾਵੇ? ਮੋਸਟਲੀ ਬ੍ਰੇਨ ਡਰੇਨ ਮੂਵਮੈਂਟ ਦੇ ਤਹਿਤ ਜਿਹੜੀ ਪੰਜਾਬ ਦੀ ਪੜ੍ਹੀ ਲਿਖੀ ਨੌਜਵਾਨ ਪਨੀਰੀ ਹੈ ਉਹ ਬਾਹਰ ਦਾ ਰੁਖ ਕਰ ਰਹੀ ਹੈ, ਬਾਹਰਲੇ ਮੁਲਕਾਂ 'ਚ ਜਾ ਰਹੀ ਹੈ, ਆਪਣਾ ਫਿਊਚਰ ਬਾਹਰ ਵੇਖ ਰਹੀ ਹੈ। ਜੇ ਆਪਣੀ ਸਟੇਟ ਦੇ ਵਿੱਚ ਹੀ ਜਿਹੜੇ ਨੇ ਇੰਪਲੋਇਮੈਂਟ ਹੋਵੇ ਤਾਂ ਫਿਰ ਉਹ ਬਾਹਰ ਦਾ ਰੁਖ ਕਿਉਂ ਕਰਨ? ਸਭ ਤੋਂ ਪਹਿਲੀ ਗੱਲ ਤਾਂ ਇਹ ਰਹਿ ਜਾਂਦੀ ਹੈ। ਦੂਜੇ ਪਾਸੇ ਨਸ਼ੇ ਨੂੰ ਲੈ ਕੇ ਅਭਿਆਨ ਚਲਾਏ ਜਾਂਦੇ ਨੇ, ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਤਬਾਦਲੇ ਤੱਕ ਕਰ ਦਿੱਤੇ ਜਾਂਦੇ ਨੇ, ਪਰ ਤਸਵੀਰ ਫੇਰ ਵੀ ਬਦਲਣ ਨੂੰ ਨਹੀਂ ਵਿਖਦੀ। ਜੇਕਰ ਅਸੀਂ ਦੇਖੀਏ, ਬਦਲਾਵ ਦੀ ਨੀਤੀ ਇਹੀ ਹੁੰਦੀ ਹੈ ਕਿ ਸ਼ਾਇਦ ਬਦਲਾਵ ਆ ਜਾਏਗਾ, ਨਸ਼ਿਆਂ 'ਚ ਨਹੀਂ ਗਲਤਾਨ ਹੋਵੇਗੀ ਨੌਜਵਾਨ ਪੀੜ੍ਹੀ, ਪਰ ਵਧੇਰੇ ਅਸੀਂ ਅਜਿਹੇ ਕੇਸ ਵੇਖੇ ਨੇ ਕਿ ਜਿਹੜੀ ਨੌਜਵਾਨ ਪਨੀਰੀ ਹੈ ਉਹਨਾਂ ਦੀ ਵੀਡੀਓ ਵਾਇਰਲ ਹੁੰਦੀਆਂ ਨੇ, ਨਸ਼ੇ ਦੇ ਵਿੱਚ ਗਲਤਾਨ ਹੋ ਚੁੱਕੇ ਨੇ। ਸੋ ਕੀ ਨਸ਼ਾ ਖਤਮ ਹੋਇਆ ਜਾਂ ਫਿਰ ਪੰਜਾਬ ਦੀ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਹੈ, ਇਹ ਤਾਂ ਪਬਲਿਕ ਨੂੰ ਆਪ ਮੁਹਾਰੇ ਹੀ ਡਿਸਾਈਡ ਕਰਨਾ ਪਏਗਾ। ਸੋ ਚੋਣਾਂ ਤੋਂ ਪਹਿਲਾਂ ਮੌਕਾ ਹੁੰਦਾ ਪਬਲਿਕ ਦੇ ਕੋਲ ਕਿ ਉਹਨਾਂ ਨੇ ਕਿਹੜੇ ਸਿਆਸਤਦਾਨ ਨੂੰ ਅੱਗੇ ਲਿਆਉਣਾ, ਕਿਹੜੀ ਪਾਰਟੀ ਨੂੰ ਅੱਗੇ ਲਿਆਉਣਾ, ਕਿਹੜੀ ਉਹਨਾਂ ਲਈ ਕੰਮ ਕਰ ਸਕਦੀ ਹੈ ਗਰਾਊਂਡ ਜ਼ੀਰੋ ਤੇ ਉਤਰ ਕੇ। ਸੋ ਪਬਲਿਕ ਆਪ ਮੁਹਾਰੇ ਬਹੁਤ ਸਿਆਣੀ ਹੈ। ਹਰਿਆਣਾ ਦੇ ਵਿੱਚ ਹੁਣ ਚੋਣਾਂ ਹੋਣ ਜਾ ਰਹੀਆਂ, ਆਮ ਆਦਮੀ ਪਾਰਟੀ ਦਾ ਐਲਾਨ ਹੋ ਚੁੱਕਿਆ ਗਰੰਟੀਆਂ ਦਾ। ਸੋ ਹੁਣ ਇਹ ਤੁਸੀਂ ਡਿਸਾਈਡ ਕਰਨਾ ਹੋਏਗਾ, ਜਨਤਾ ਨੇ ਡਿਸਾਈਡ ਕਰਨਾ ਹੋਏਗਾ ਕਿ ਜਿਹੜੀਆਂ ਗਰੰਟੀਆਂ ਪਾਰਟੀ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਸ ਤੇ ਕਿੰਨਾ ਕੁ ਯਕੀਨ ਕਰਨਾ ਹੈ ਜਾਂ ਉਹਦਾ ਜਿਹੜਾ ਰਿਐਲਿਟੀ ਚੈੱਕ ਹੋਰ ਸਟੇਟਸ ਦੇ ਵਿੱਚ ਸਾਹਮਣੇ ਆ ਰਿਹਾ, ਉਸ ਨੂੰ ਵੀ ਇੱਕ ਵਾਰ ਤੁਸੀਂ ਦਿਮਾਗ ਦੇ ਵਿੱਚ ਜ਼ਰੂਰ ਬਿਠਾਉਣਾ ਹੋਵੇਗਾ। ਸੋ ਫਿਲਹਾਲ ਇਹ ਤਾਂ ਬਾਅਦ ਦੇ ਵਿੱਚ ਸਾਹਮਣੇ ਆਵੇਗਾ ਕਿ ਇਹ ਕਿੰਨੇ ਕੁ ਖਰੇ ਉਤਰਦੇ ਨੇ ਆਪਣੀ ਗਰੰਟੀਆਂ ਤੇ, ਪਰ ਇਸ ਵੇਲੇ ਸਮਾਂ ਪਬਲਿਕ ਕੋਲ ਵੋਟ ਵੀ ਕਰਨ ਦਾ ਤੇ ਗਰੰਟੀਆਂ ਨੇ ਜਿਹੜੀਆਂ ਉਸ ਨੂੰ ਧਿਆਨ ਨਾਲ ਹੋਰ ਸਟੇਟਾਂ ਨਾਲ ਕੰਪੇਅਰ ਕਰਕੇ ਆਪਣੇ ਮਨਾਂ ਦੇ ਵਿੱਚ ਬਿਠਾਉਣ ਦਾ। ਸੋ ਸੁਨੀਤਾ ਕੇਜਰੀਵਾਲ ਦੇ ਵੱਲੋਂ ਇਹ ਪੰਜ ਗਰੰਟੀਆਂ ਦਾ ਐਲਾਨ ਹੋ ਚੁੱਕਿਆ ਹੈ। ਸੋ ਹੁਣ ਜਿਹੜੀ ਹੈ ਪਾਰਟੀ ਨੂੰ ਡਿਸਾਈਡ ਕਰਨਾ ਕਿ ਕਿਹੜੀ ਤੁਹਾਡੀ ਸਟੇਟ ਦੇ ਲਈ ਸਹੀ ਹੈ, ਇਹ ਸਿਰਫ ਤੇ ਸਿਰਫ ਤੁਹਾਡੇ ਹੱਥ ਦੇ ਵਿੱਚ ਹੈ।
आपके लाल केजरीवाल ने पांच गारंटी दी है आप सबके लिए, जो दिल्ली पंजाब में हो भी चुकी हैं, कुछ होने वाली हैं। पहली गारंटी है, दिल्ली और पंजाब की तरह घरेलू बिजली फ्री होगी और चौबीस घंटे बिजली का इंतजाम होगा, पावर कट्स नहीं लगेंगे। दूसरी गारंटी, दिल्ली और पंजाब की तरह हर गांव, हर शहर में मोहल्ला क्लिनिक बनाएंगे, सरकारी अस्पताल अच्छे होंगे, सबका अच्छा और फ्री इलाज होगा। तीसरी गारंटी, सरकारी स्कूलों को अच्छा बनाएंगे, जहां अच्छी और फ्री शिक्षा मिलेगी। चौथी गारंटी, हर महिला को हर महीना हजार हजार रुपया मिलेगा। दिल्ली और पंजाब में भी ये योजना जल्द ही लागू होने वाली है। और पांचवी गारंटी, हर युवा बेरोजगार को के लिए हम रोजगार देंगे।